ਜੇ ਉੱਥੇ ਰੁਜ਼ਗਾਰ ਨਹੀਂ ਹੋਊਗਾ, ਕੁਛ ਨਹੀਂ ਹੋਊਗਾ, ਭੁੱਖਮਰੀ ਹੋਊਗੀ, ਲੋਕ ਤੰਗ ਹੋਣਗੇ, ਫੇਰ ਹੀ ਜੰਗਲਾਂ 'ਚ ਰਹਿ ਕੇ ਇਹ ਅੱਤਵਾਦ ਦੇ ਦੀ ਸਪੋਰਟ ਕਰਨਗੇ ਤੇ ਉਹਨਾਂ ਨਾਲ ਰਲਣਗੇ, ਨਹੀਂ ਤੇ ਕੌਣ ਆਪਦੀ ਜਾਨ ਤੇ ਖੇਡੇਗਾ। ਪਾਕਿਸਤਾਨ ਤੋਂ ਕੋਈ ਵੱਡਾ ਰਿਐਕਸ਼ਨ ਹਜੇ ਤੱਕ ਨਹੀਂ ਆਇਆ, ਪਰ ਅਸੀਂ ਭਰੋਸਾ ਨਹੀਂ ਕਰ ਸਕਦੇ ਕਿ ਵੱਡਾ ਰਿਐਕਸ਼ਨ ਕੀ ਆਏਗਾ। ਅਸੀਂ ਅਲਰਟ ਤੇ ਹਾਂ ਔਰ ਅਲਰਟ ਤੇ ਰਹਾਂਗੇ। ਉਸ ਦੇ ਸਾਡਾ ਜੋ ਉਹਨਾਂ ਦਾ ਅਸੀਂ ਜੋ ਕੀਤਾ, ਸਾਡਾ ਰਿਐਕਸ਼ਨ ਸੀ ਉਹਨਾਂ ਦੇ ਐਕਸ਼ਨ ਦੇ ਖਿਲਾਫ। ਹੁਣ ਜੇ ਕੋਈ ਉਹ ਐਕਸ਼ਨ ਕਰਨਗੇ ਤੇ ਸਾਡਾ ਰਿਐਕਸ਼ਨ ਹੋਊਗਾ, ਨਹੀਂ ਸਾਡਾ ਕੋਈ ਅਗਰੈਸਿਵ ਪਲਾਨ ਹਜੇ ਭਾਰਤ ਦਾ ਨਹੀਂ ਹੈ। ਨਹੀਂ, ਜੰਗ ਤੋਂ ਹਜੇ ਕਾਫੀ ਆਪਾਂ ਦੂਰ ਹਾਂ। ਪਹਿਲੀ ਗੱਲ ਤਾਂ ਇਹ ਵੀ ਜੰਗ ਵਾਸਤੇ ਮਾਈਨਫੀਲਡ ਲੱਗਣੇ ਨੇ, ਅਮਨੀਸ਼ਨ ਅੱਗੇ ਫਾਰਵਰਡ ਹੋਣਾ, ਫਾਰਵਰਡ ਮੂਵਮੈਂਟ ਹੋਣੀ ਹੈ, ਸਾਰੀਆਂ ਯੂਨਿਟਾਂ ਨੇ ਫਾਰਵਰਡ ਹੋਣਾ, ਉਹ ਦੋਨੇ ਪਾਸੇ ਹਜੇ ਉਸ ਲੈਵਲ ਦੀ ਤਿਆਰੀ ਹੈ ਨਹੀਂ। ਇਹਨਾਂ ਨੂੰ ਲੱਗਦਾ ਵੀ ਸ਼ਾਇਦ ਜੰਗ ਇੱਕ ਵੀਡੀਓ ਗੇਮ ਹੈ, ਚੱਲੂਗੀ ਜੇ ਬੰਦ ਹੋ ਜੂਗੀ, ਜਾਂ ਬਾਰਡਰ ਫਿਲਮ ਵਾਂਗੂ ਹੋਊਗੀ, ਜਦ ਮਰਜ਼ੀ ਬਾਰਡਰ ਟੱਪਿਆ ਤੇ ਵਾਪਸ ਆ ਜਾਂਗੇ। ਜੰਗ ਬਹੁਤ ਭਿਆਨਕ ਹੈ। ਜੰਗ 'ਚ ਕੋਈ ਟਰੋਫੀਆਂ ਨਹੀਂ ਹੁੰਦੀਆਂ। ਜੰਗ 'ਚ ਤੁਹਾਨੂੰ ਮਿਲਦੀਆਂ ਨੇ ਯੰਗ ਵਿਡੋਜ਼ ਤੇ ਯਤੀਮ ਬੱਚੇ, ਜਿਨ੍ਹਾਂ ਦੀ ਜ਼ਿੰਮੇਵਾਰੀ ਸਾਡੀ ਸੁਸਾਇਟੀ ਤੇ ਹੁੰਦੀ ਹੈ ਤੇ ਸਾਰੀ ਉਮਰ ਉਹ ਲੇਡੀਜ਼ ਨੂੰ ਕੱਢਣੀ ਹੁੰਦੀ ਹੈ ਛੋਟੇ ਛੋਟੇ ਬੱਚਿਆਂ ਦੇ ਨਾਲ। ਪਹਿਲਾਂ ਇਹ ਸੌਖਾ ਸੀ ਇਕਹੱਤਰ ਦੀ ਲੜਾਈ ਵੇਲੇ, ਕਿਉਂਕਿ ਜੁਆਇੰਟ ਪਰਿਵਾਰ ਸੀ, ਤਿੰਨ ਤਿੰਨ ਚਾਰ ਚਾਰ ਭਰਾ ਹੁੰਦੇ ਸੀ। ਅੱਜ ਕੱਲ੍ਹ ਇੱਕ ਇੱਕ ਬੱਚਾ ਹੈ ਤੇ ਉਹ ਵਿਡੋ ਨੂੰ ਬਹੁਤ ਜ਼ਿਆਦਾ ਮੁਸ਼ਕਲ ਹੁੰਦਾ ਤੇ ਜੰਗ ਕੋਈ ਵਧੀਆ ਚੀਜ਼ ਨਹੀਂ। ਤੇ ਇਸ ਕਰਕੇ ਪਾਕਿਸਤਾਨ ਆਰਮੀ ਜੰਗ ਨਾਲੋਂ ਵੱਧ ਰਾਜ ਕਰਨ 'ਚ ਤਰਜੀਹ ਦਿੰਦੀ ਹੈ ਤੇ ਜੰਗ ਦੀ ਤਿਆਰੀ ਨਹੀਂ ਹੈ। ਹਾਲਾਂਕਿ ਬੜੇ ਬੜੇ ਬਿਆਨ ਦਿੱਤੇ ਜਾਂਦੇ ਨੇ, ਪਰ ਜੰਗ ਦੀ ਤਿਆਰੀ ਨਾ ਹੈ ਤੇ ਨਾ ਜੰਗ ਲੜਨ ਦੀ ਮਨਸ਼ਾ ਹੈ। ਉਹਨਾਂ ਦੀ ਮਨਸ਼ਾ ਰਾਜ ਕਰਨ ਦੀ ਹੈ। ਜਿਹਨੂੰ ਮਰਜ਼ੀ ਪ੍ਰਧਾਨ ਮੰਤਰੀ ਬਣਾਓ, ਜਿਹਨੂੰ ਮਰਜ਼ੀ ਜਦ ਲਾਹੋ, ਜਿਹਨੂੰ ਮਰਜ਼ੀ ਫੜ ਕੇ ਜੇਲ੍ਹ 'ਚ ਪਾ ਦਿਓ ਤੇ ਆਪਦੀ ਮਰਜ਼ੀ ਦਾ ਪ੍ਰਧਾਨ ਮੰਤਰੀ ਬਣਨ ਦਿਓ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana ਲਾਈਵ। ਪਹਿਲਗਾਮ ਦੇ ਵਿੱਚ ਆਤੰਕੀ ਹਮਲੇ ਦੇ ਵਿੱਚ ਛੱਬੀ ਲੋਕ ਮਾਰੇ ਗਏ ਸੀਗੇ ਤੇ ਉਹਨਾਂ ਦਾ ਬਦਲਾ ਲੈਣ ਵਾਸਤੇ ਭਾਰਤ ਸਰਕਾਰ ਵੱਲੋਂ ਪਾਕ ਅਧਿਕਾਰਿਤ ਜਿਹੜਾ ਕਸ਼ਮੀਰ ਸੀਗਾ, ਉੱਥੇ ਨੌ ਆਤੰਕਵਾਦੀ ਟਿਕਾਣਿਆਂ ਦੇ ਉੱਤੇ ਜਿਹੜੇ ਹੈਗੀ ਸੀ ਏਅਰ ਸਟ੍ਰਾਈਕ ਕਰਕੇ ਤੇ ਉਹਨਾਂ ਨੂੰ ਜਿਹੜਾ ਸੀਗਾ ਉਹ ਤਬਾਹ ਕਰ ਦਿੱਤਾ ਸੀਗਾ। ਪਰ ਜੇ ਗੱਲ ਕਰੀਏ ਜੰਗ ਦੀ, ਪਰ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ। ਇਹਦਾ ਦੋਨਾਂ ਹੀ ਦੇਸ਼ਾਂ ਨੂੰ ਨੁਕਸਾਨ ਜ਼ਿਆਦਾ ਹੁੰਦਾ ਤੇ ਫਾਇਦਾ ਘੱਟ ਹੁੰਦਾ ਆ। ਤੇ ਅੱਜ ਸਾਡੇ ਨਾਲ ਇਸੇ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਵਾਸਤੇ ਮੌਜੂਦ ਨੇ ਕਰਨਲ ਦਰਸ਼ਨ ਸਿੰਘ ਢਿੱਲੋਂ, ਜੋ ਕਿ ਬੰਬ ਡਿਸਪੋਜ਼ਲ ਕੰਪਨੀ ਦੇ ਵਿੱਚ ਆਪਣੀ ਜੋਬ ਨਿਭਾ ਚੁੱਕੇ ਨੇ ਤੇ ਦੋ ਜੰਗਾਂ ਜਿਹੜੀਆਂ ਹੈਗੀਆਂ ਉਹ ਦੇਖ ਚੁੱਕੇ ਨੇ। ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਕਾਰੀ ਲੈਂਦੇ ਹਾਂ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Ludhiana ਲਾਈਵ ਦੇ ਵਿੱਚ।
ਧੰਨਵਾਦ ਜੀ ਤੁਹਾਡਾ।
ਸਰ, ਤੁਸੀਂ ਦੋ ਜੰਗਾਂ ਵੀ ਦੇਖੀਆਂ, ਤੁਸੀਂ ਕਾਫੀ ਸਮਾਂ ਜਿਹੜਾ ਹੈਗਾ ਆ ਫੌਜ ਦੇ ਵਿੱਚ ਲੰਘਾਇਆ ਵੀ ਆ, ਤੇ ਕੀ ਲੱਗਦਾ ਆ ਵੀ ਜਿਹੜੀ ਸਰਜੀਕਲ ਸਟ੍ਰਾਈਕ ਭਾਰਤ ਵੱਲੋਂ ਪਾਕਿਸਤਾਨ ਦੇ ਉੱਤੇ ਕੀਤੀ ਗਈ ਹੈ, ਵੀ ਇਹਦੇ ਬਾਰੇ ਤੁਸੀਂ ਕਿਸ ਤਰ੍ਹਾਂ ਸੋਚਦੇ ਹੋ?
ਦੇਖੋ, ਪਹਿਲਾਂ ਤਾਂ ਮੈਂ ਤੁਹਾਡੀ ਪਹਿਲੀ ਗੱਲ ਨਾਲ ਸਹਿਮਤ ਹਾਂ ਵੀ ਜੰਗ ਜਿਹੜੀ ਹੈ ਨਾ, ਕੋਈ ਮਸਲੇ ਦਾ ਹੱਲ ਨਹੀਂ ਹੁੰਦਾ। ਜੰਗ ਤੋਂ ਬਾਅਦ ਵੀ ਟੇਬਲ ਤੇ ਬੈਠ ਕੇ ਹੀ ਫੈਸਲੇ ਹੁੰਦੇ ਨੇ, ਫਿਰ ਨੈਗੋਸ਼ੀਏਸ਼ਨ ਹੁੰਦੀ ਹੈ। ਜੰਗ ਇੱਕ ਆਖਰੀ ਹਥਿਆਰ ਹੁੰਦਾ ਹੈ, ਆਖਰੀ ਰਸਤਾ ਹੁੰਦਾ, ਜਦੋਂ ਪਾਣੀ ਯਾਨੀ ਸਿਰ ਤੋਂ ਲੰਘ ਜੇ ਤਾਂ ਲਾਸਟ ਦਾ ਰਸਤਾ ਜਿਹੜਾ ਲਾਸਟ ਹਥਿਆਰ ਉਹ ਜੰਗ ਹੁੰਦਾ। ਪਰ ਸਾਡੇ ਔਰ ਪਾਕਿਸਤਾਨ ਦੇ ਵਿਚਾਲੇ ਹਜੇ ਬਹੁਤ ਰਸਤੇ ਖੁੱਲ੍ਹੇ ਨੇ ਅਤੇ ਆਪਾਂ ਜੰਗ ਤੋਂ ਹਜੇ ਦੂਰ ਹਾਂ ਅਤੇ ਜੰਗ ਤੋਂ ਪਹਿਲਾਂ ਵੀ ਕੋਈ ਸਾਡੇ ਕੋਲੇ ਜਿਹੜਾ ਹੈ ਹੱਲ ਹੋ ਸਕਦਾ। ਅਤੇ ਇਸੇ ਚੀਜ਼ 'ਤੇ ਆਪਾਂ ਗੱਲ ਕਰਦੇ ਹਾਂ ਵੀ ਸਾਡਾ ਏਮ ਕੀ ਸੀ। ਸਾਡਾ ਏਮ ਅਸੀਂ ਅੱਤਵਾਦ ਦੇ ਖਿਲਾਫ ਲੜਾਈ ਹੈ, ਨਾ ਸਾਡੀ ਕੋਈ ਪਾਕਿਸਤਾਨ ਦੇ ਖਿਲਾਫ ਲੜਾਈ ਹੈ, ਨਾ ਸਾਡੀ ਪਾਕਿਸਤਾਨ ਦੇ ਅਵਾਮ ਦੇ ਖਿਲਾਫ ਲੜਾਈ ਹੈ। ਲੋਕਾਂ ਨੂੰ ਅਸੀਂ ਬਾਹਰ ਵੀ ਮਿਲਦੇ ਹਾਂ, ਬੜੇ ਪਿਆਰ ਨਾਲ ਰਹਿੰਦੇ ਆ ਔਰ ਲੋਕ ਕੋਈ ਵੀ ਲੋਕ ਜੰਗ ਨਹੀਂ ਚਾਹੁੰਦੇ, ਪਰ ਤੁਹਾਡੇ ਚਾਹੁਣ ਨਾਲ ਕੁਝ ਨਹੀਂ ਹੁੰਦਾ। ਜੰਗ ਤੁਹਾਡੇ ਤੇ ਫੋਰਸ ਕੀਤੀ ਜਾਂਦੀ ਹੈ, ਹੌਲੀ ਹੌਲੀ ਉਹ ਜੰਗ ਵੱਲ ਨੂੰ ਸਿਚੁਏਸ਼ਨ ਵੱਧਦੀ ਹੈ। ਬੜੇ ਮੌਕੇ ਆਉਂਦੇ ਨੇ ਜਦੋਂ ਅਸੀਂ ਜੰਗ ਨੂੰ ਟਾਲ ਸਕਦੇ ਹਾਂ, ਜੇ ਸਿੰਸੀਅਰ ਹੋਣ ਸਰਕਾਰਾਂ। ਅਤੇ ਇੱਥੇ ਵੀ ਉਹੀ ਹੈ ਵੀ ਆਪਾਂ ਜੰਗ ਨੂੰ ਟਾਲਣਾ ਅਤੇ ਹਜੇ ਪਾਕਿਸਤਾਨ ਵੱਲੋਂ ਜਿਹੜੀ ਸਾਡੇ ਅਸੀਂ ਸਟ੍ਰਾਈਕ ਕੀਤੀ, ਬੜੇ ਦਿਨ ਉਹਨਾਂ ਨੂੰ ਦਿੱਤੇ, ਉਹਨਾਂ ਦੇ ਠਿਕਾਣੇ ਅਸੀਂ ਤਬਾਹ ਕੀਤੇ, ਨੌ ਟੈਰਰਿਸਟ ਕੈਂਪ ਅਸੀਂ ਤਬਾਹ ਕੀਤੇ। ਪਾਕਿਸਤਾਨ ਤੋਂ ਕੋਈ ਵੱਡਾ ਰਿਐਕਸ਼ਨ ਹਜੇ ਤੱਕ ਨਹੀਂ ਆਇਆ, ਪਰ ਅਸੀਂ ਭਰੋਸਾ ਨਹੀਂ ਕਰ ਸਕਦੇ ਕਿ ਵੱਡਾ ਰਿਐਕਸ਼ਨ ਕੀ ਆਏਗਾ। ਅਸੀਂ ਅਲਰਟ 'ਤੇ ਹਾਂ ਔਰ ਅਲਰਟ 'ਤੇ ਰਹਾਂਗੇ। ਉਸ ਦੇ ਸਾਡਾ ਜੋ ਉਹਨਾਂ ਦਾ ਅਸੀਂ ਜੋ ਕੀਤਾ, ਸਾਡਾ ਰਿਐਕਸ਼ਨ ਸੀ ਉਹਨਾਂ ਦੇ ਐਕਸ਼ਨ ਦੇ ਖਿਲਾਫ। ਹੁਣ ਜੇ ਕੋਈ ਉਹ ਐਕਸ਼ਨ ਕਰਨਗੇ ਤੇ ਸਾਡਾ ਰਿਐਕਸ਼ਨ ਹੋਊਗਾ, ਨਹੀਂ ਸਾਡਾ ਕੋਈ ਅਗਰੈਸਿਵ ਪਲਾਨ ਹਜੇ ਭਾਰਤ ਦਾ ਨਹੀਂ ਹੈ।
ਸਰ, ਜਿੱਦਾਂ ਹੁਣ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਬਣਿਆ ਹੋਇਆ ਹੈ, ਕੀ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੰਗ ਲੱਗ ਸਕਦੀ ਹੈ?
ਨਹੀਂ, ਜੰਗ ਤੋਂ ਹਜੇ ਕਾਫੀ ਆਪਾਂ ਦੂਰ ਹਾਂ। ਪਹਿਲੀ ਗੱਲ ਤਾਂ ਇਹ ਵੀ ਜੰਗ ਵਾਸਤੇ ਮਾਈਨਫੀਲਡ ਲੱਗਣੇ ਨੇ, ਅਮਨੀਸ਼ਨ ਅੱਗੇ ਫਾਰਵਰਡ ਹੋਣਾ, ਫਾਰਵਰਡ ਮੂਵਮੈਂਟ ਹੋਣੀ ਹੈ, ਸਾਰੀਆਂ ਯੂਨਿਟਾਂ ਨੇ ਫਾਰਵਰਡ ਹੋਣਾ, ਉਹ ਦੋਨੇ ਪਾਸੇ ਹਜੇ ਉਸ ਲੈਵਲ ਦੀ ਤਿਆਰੀ ਹੈ ਨਹੀਂ। ਦੂਸਰਾ, ਜਿੰਨੀਆਂ ਵੀ ਜੰਗਾਂ ਆਪਣੇ ਵੈਸਟਰਨ ਬਾਰਡਰ 'ਤੇ ਲੱਗੀਆਂ ਨੇ ਜਾਂ ਈਸਟਰਨ 'ਤੇ, ਉਹ ਇਹ ਸਮਾਂ ਨਹੀਂ ਹੈ, ਕਿਉਂਕਿ ਇਸ ਵੇਲੇ ਥੋੜ੍ਹੀ ਦੇਰ 'ਚ ਮੌਨਸੂਨ ਆ ਜਾਣਾ। ਮੌਨਸੂਨ 'ਚ ਆਪਣਾ ਜਿਹੜਾ ਸਾਰਾ ਹੀ ਇਲਾਕਾ ਪਲੇਨ ਇਲਾਕਾ ਬੜਾ ਮਾਰਸ਼ੀ ਹੋ ਜਾਂਦਾ ਅਤੇ ਟੈਂਕਾਂ ਦੀ ਮੂਵਮੈਂਟ ਵਗੈਰਾ ਜਿਹੜੀ ਹੈ, ਨਾਲੇ ਵੀ ਭਰ ਜਾਂਦੇ ਨੇ, ਨਹਿਰਾਂ 'ਚ ਵੀ ਪਾਣੀ ਜ਼ਿਆਦਾ ਆ ਜਾਂਦਾ ਅਤੇ ਸਾਰਾ ਕੁਝ ਫੁੱਲ ਹੁੰਦਾ। ਇਹ ਵਾਰ ਦਾ ਕੋਈ ਅਗਰੈਸਿਵ ਹੋਣ ਦਾ ਟਾਈਮ ਨਹੀਂ ਹੈ। ਇਸ ਕਰਕੇ ਇਸ ਵੇਲੇ ਵਾਰ ਦੀ ਨਾ ਤਾਂ ਤਿਆਰੀ ਹੈ ਅਤੇ ਨਾ ਕੋਈ ਮਨਸ਼ਾ ਹੈ। ਇੱਕ ਦਬਾਅ ਅਸੀਂ ਪਾਕਿਸਤਾਨ 'ਤੇ ਬਣਾ ਲਿਆ, ਹੁਣ ਦੇਖਦੇ ਹਾਂ ਜੇ ਪਾਕਿਸਤਾਨ 'ਤੇ ਵਰਲਡ ਦਾ ਵੀ ਪ੍ਰੈਸ਼ਰ ਹੈ। ਸਿਰਫ ਦੋ ਕੰਟਰੀਆਂ ਤੁਰਕੀ ਔਰ ਅਰਬ ਅਜ਼ਰਬੈਜਾਨ ਨੂੰ ਛੱਡ ਕੇ ਬਾਕੀ ਸਾਰੇ ਹੀ ਮੁਲਕ ਨੇ ਉਹਨਾਂ ਦੀ ਨਿਖੇਧੀ ਕੀਤੀ ਹੈ। ਜੇ ਇਸ ਪ੍ਰੈਸ਼ਰ ਨਾਲ ਉਹ ਥੋੜ੍ਹਾ ਜਿਹਾ ਪਿੱਛੇ ਹਟ ਕੇ, ਅੱਤਵਾਦ ਤੋਂ ਪਿੱਛੇ ਹਟਣ, ਕਿਸੇ ਗੱਲ 'ਤੇ ਆਉਣ ਕਿ ਅਸੀਂ ਇਹਨਾਂ ਦੇ ਕੈਂਪ ਡਿਸਮੈਂਟਲ ਕਰਦੇ ਹਾਂ, ਤੇ ਸ਼ਾਇਦ ਕੋਈ ਬਹੁਤ ਵਧੀਆ ਰਸਤਾ ਨਿਕਲ ਆਵੇ।
ਸਰ, ਪਹਿਲਾਂ ਵੀ ਇਹ ਸਰਜੀਕਲ ਸਟ੍ਰਾਈਕਸ ਵਗੈਰਾ ਹੁੰਦੀਆਂ ਸੀਗੀਆਂ, ਏਅਰ ਸਟ੍ਰਾਈਕਸ ਹੁੰਦੀਆਂ ਸੀਗੀਆਂ ਤੇ ਅੱਗੇ ਵੀ ਹੁੰਦੀਆਂ ਰਹਿਣਗੀਆਂ ਜਾਂ ਕੀ ਕਹਿੰਦੇ ਇਸ ਬਾਰੇ?
ਦੇਖੋ, ਪਹਿਲਾਂ ਤਾਂ ਹੁੰਦੀਆਂ ਰਹੀਆਂ ਨੇ, ਪਰ ਅੱਗੇ ਹੋਣ ਬਾਰੇ ਤਾਂ ਕੋਈ ਪ੍ਰੈਡਿਕਟ ਨਹੀਂ ਕਰ ਸਕਦਾ। ਅੱਗੇ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਸਾਡਾ ਤਾਂ ਰਿਐਕਸ਼ਨ ਹੈ, ਜੋ ਉਹਨਾਂ ਨੇ ਕੀਤਾ ਅਸੀਂ ਤਾਂ ਰਿਐਕਟ ਕਰਨਾ ਹੈ। ਜੇ ਇਹੋ ਜਿਹੀ ਕਾਰਵਾਈ, ਦੇਖੋ ਅੱਜ ਤੱਕ ਜੰਮੂ ਕਸ਼ਮੀਰ 'ਚ ਐਡੇ ਵੱਡੇ ਲੈਵਲ 'ਤੇ ਟੂਰਿਸਟ ਨੂੰ ਟਾਰਗੇਟ ਨਹੀਂ ਕੀਤਾ ਗਿਆ ਸੀ। ਪਿਛਲੇ ਦੋ ਤਿੰਨ ਸਾਲਾਂ ਤੋਂ ਉੱਥੇ ਕਾਫੀ ਸ਼ਾਂਤੀ ਹੈ। ਸ਼ਾਂਤੀ ਦੇ ਕਾਰਨ ਉੱਥੇ ਟੂਰਿਸਟ ਬਹੁਤ ਜਾ ਰਹੇ ਸੀ, ਟ੍ਰੇਨਾਂ ਵੀ ਫੁੱਲ ਸੀ, ਟੈਕਸੀਆਂ ਵੀ ਫੁੱਲ ਸੀ, ਹੋਟਲ ਵੀ ਫੁੱਲ ਸੀ, ਏਅਰਕ੍ਰਾਫਟ ਵੀ ਫੁੱਲ ਸੀ, ਸ਼ਿਕਾਰੇ ਵੀ ਫੁੱਲ ਸੀ, ਡਲ ਲੇਕ 'ਤੇ ਹਾਊਸ ਬੋਟ ਵੀ ਫੁੱਲ ਸੀ। ਅਤੇ ਇਸ ਨਾਲ ਕੀ ਹੈ ਕਿ ਉੱਥੇ ਖੁਸ਼ਹਾਲੀ ਆ ਰਹੀ ਸੀ, ਲੋਕ ਕੰਮ ਧੰਦੇ ਲੱਗੇ ਹੋਏ ਸੀ। ਉਹ ਸ਼ਾਇਦ ਕਿਸੇ ਪੱਖ ਨੂੰ ਉਹਨਾਂ ਜਿਹੜੇ ਉੱਧਰ ਬੈਠੇ ਨੇ ਉਹਨਾਂ ਨੂੰ ਦੁਖਦਾ ਸੀ ਅਤੇ ਉਹ ਚਾਹੁੰਦੇ ਸੀ ਵੀ ਇਹ ਚੀਜ਼ ਨੂੰ ਤੋੜਿਆ ਜਾਵੇ, ਕਿਉਂਕਿ ਜੇ ਬੰਦੇ ਨੂੰ ਰੋਟੀ ਪਾਣੀ ਵਧੀਆ ਰੁਜ਼ਗਾਰ ਮਿਲੂਗਾ ਤਾਂ ਫਿਰ ਅੱਤਵਾਦ ਵੱਲ ਕੌਣ ਜਾਊਗਾ? ਜੇ ਉੱਥੇ ਰੁਜ਼ਗਾਰ ਨਹੀਂ ਹੋਊਗਾ, ਕੁਛ ਨਹੀਂ ਹੋਊਗਾ, ਭੁੱਖਮਰੀ ਹੋਊਗੀ, ਲੋਕ ਤੰਗ ਹੋਣਗੇ, ਫੇਰ ਹੀ ਜੰਗਲਾਂ 'ਚ ਰਹਿ ਕੇ ਇਹ ਅੱਤਵਾਦ ਦੇ ਦੀ ਸਪੋਰਟ ਕਰਨਗੇ ਅਤੇ ਉਹਨਾਂ ਨਾਲ ਰਲਣਗੇ, ਨਹੀਂ ਤਾਂ ਕੌਣ ਆਪਦੀ ਜਾਨ 'ਤੇ ਖੇਡੇਗਾ?
ਵਿਹਲਾ ਵਿਹਲਾ ਦਿਮਾਗ ਵੈਸੇ ਵੀ ਸ਼ੈਤਾਨ ਦਾ ਘਰ ਹੁੰਦਾ ਹੈ, ਸਿਆਣੇ ਕਹਿੰਦੇ ਹੁੰਦੇ
ਬਿਲਕੁਲ ਵਿਹਲੇ ਦਿਮਾਗ ਵਾਲੀ ਗੱਲ ਹੈ। ਹੁਣ ਪਾਕਿਸਤਾਨ ਆਰਮੀ ਦਾ ਵੀ ਉਹੀ ਹੈ ਵੀ ਪਾਕਿਸਤਾਨ ਆਰਮੀ ਦਾ ਇੱਕੋ ਇੱਕ ਏਜੰਡਾ ਹੈ, ਕਸ਼ਮੀਰ। ਉਸ 'ਤੇ ਉਹਨੇ ਹਮੇਸ਼ਾ ਇੰਟਰਨੈਸ਼ਨਲ ਫੋਰਮ ਹੋਵੇ, ਕੁਛ ਵੀ ਹੋਵੇ, ਕਸ਼ਮੀਰ ਤੇ ਕਸ਼ਮੀਰ ਕਸ਼ਮੀਰ ਕਰਦੇ ਰਹਿਣਾ, ਹੋਰ ਤਾਂ ਕੋਈ ਏਜੰਡਾ ਨਹੀਂ ਹੈ। ਅਤੇ ਪਾਕਿਸਤਾਨੀ ਫੌਜ ਦੀ ਇਸ ਵੇਲੇ ਹਾਲਤ ਇਹ ਹੈ ਕਿ ਪਾਕਿਸਤਾਨ 'ਚ ਅੱਧੇ ਟਾਈਮ ਫੌਜ ਨੇ ਰਾਜ ਕੀਤਾ। ਅੱਜ ਵੀ ਜਿਵੇਂ ਬੋਰਡ ਨੇ, ਕਾਰਪੋਰੇਸ਼ਨਾਂ ਨੇ, ਉਹਨਾਂ 'ਚ ਜਿਹੜੇ ਚੇਅਰਮੈਨ ਨੇ ਉਹ ਆਰਮੀ ਦੇ ਸਰਵਿੰਗ ਅਫਸਰ ਨੇ। ਅਤੇ ਇਸ ਕਰਕੇ ਪਾਕਿਸਤਾਨ ਆਰਮੀ ਜੰਗ ਨਾਲੋਂ ਵੱਧ ਰਾਜ ਕਰਨ 'ਚ ਤਰਜੀਹ ਦਿੰਦੀ ਹੈ ਅਤੇ ਜੰਗ ਦੀ ਤਿਆਰੀ ਨਹੀਂ ਹੈ। ਹਾਲਾਂਕਿ ਬੜੇ ਬੜੇ ਬਿਆਨ ਦਿੱਤੇ ਜਾਂਦੇ ਨੇ, ਪਰ ਜੰਗ ਦੀ ਤਿਆਰੀ ਨਾ ਹੈ ਅਤੇ ਨਾ ਜੰਗ ਲੜਨ ਦੀ ਮਨਸ਼ਾ ਹੈ। ਉਹਨਾਂ ਦੀ ਮਨਸ਼ਾ ਰਾਜ ਕਰਨ ਦੀ ਹੈ। ਜਿਹਨੂੰ ਮਰਜ਼ੀ ਪ੍ਰਧਾਨ ਮੰਤਰੀ ਬਣਾਓ, ਜਿਹਨੂੰ ਮਰਜ਼ੀ ਜਦ ਲਾਹੋ, ਜਿਹਨੂੰ ਮਰਜ਼ੀ ਫੜ ਕੇ ਜੇਲ੍ਹ 'ਚ ਪਾ ਦਿਓ ਅਤੇ ਆਪਦੀ ਮਰਜ਼ੀ ਦਾ ਪ੍ਰਧਾਨ ਮੰਤਰੀ ਬਣਨ ਦਿਓ ਹਮੇਸ਼ਾ।
ਆ। ਕਰਨਲ ਸਾਹਿਬ, ਇੱਕ ਹੋਰ ਗੱਲ ਦੱਸਿਓ ਵੀ ਜਿੱਦਾਂ ਜਿਹੜੀ ਪਾਕ ਆਰਮੀ ਹੈ ਉਹ ਕਹਿੰਦੀ ਵੀ ਅਸੀਂ ਇੱਧਰਲਾ ਕਸ਼ਮੀਰ ਵੀ ਜਿਹੜਾ ਹਥਿਆਣਾ ਆ, ਤੇ ਉਹ ਜਦ ਕਿ ਉੱਧਰਲਾ ਜਿਹੜਾ ਕਸ਼ਮੀਰ ਆ, ਪੀ ਓ ਕੇ ਜਿਹੜਾ ਅਧਿਕਾਰਿਤ ਜਿਹੜਾ ਕਸ਼ਮੀਰ ਹੈਗਾ ਆ, ਤੇ ਕੀ ਲੱਗਦਾ ਵੀ ਹੁਣ ਆਪਣੇ ਭਾਰਤ ਵਾਲੇ ਜਿਹੜੇ ਹੈਗੇ ਆ ਉਹ ਵੀ ਆਪਣੇ ਵੱਲ ਖਿੱਚ ਲੈਣਗੇ ਉਹ?
ਦੇਖੋ, ਖਿੱਚਿਆ ਜਾ ਸਕਦਾ ਤੇ ਹੌਲੀ ਹੌਲੀ। ਦੇਖੋ, ਹੁਣ ਪਾਕਿਸਤਾਨ ਤਿੰਨ ਫਰੰਟ 'ਤੇ ਹੌਲੀ ਹੌਲੀ ਘਿਰ ਰਿਹਾ ਹੈ। ਬਲੋਚਿਸਤਾਨ 'ਤੇ ਆਲਮੋਸਟ ਵਾਰ ਵਾਲੀ ਸਿਚੁਏਸ਼ਨ ਹੈ, ਉਹਨਾਂ ਦੀ ਟ੍ਰੇਨ ਵੀ ਹਾਈਜੈਕ ਕਰ ਲਈ ਔਰ ਕਿੰਨੇ ਬੰਦੇ ਉਹਨਾਂ ਦੇ ਮਾਰੇ ਗਏ ਉਹ ਪਾਕਿਸਤਾਨ ਆਰਮੀ ਵੀ ਨਹੀਂ ਦੱਸ ਸਕ ਦੱਸ ਸਕਦੀ ਹੈ ਵੀ ਕਿੰਨੇ ਬੰਦੇ ਸਾਡੇ ਉਸ ਆਪਰੇਸ਼ਨ 'ਚ ਸ਼ਹੀਦ ਹੋਏ। ਇੱਕ ਸਾਈਡ ਅਫਗਾਨਿਸਤਾਨ ਹੈ, ਤਾਲਿਬਾਨ ਨਾਲ ਉੱਥੇ ਬਣਦੀ ਨਹੀਂ। ਪੀਓਕੇ 'ਚ ਲੋਕ ਤੰਗ ਆਏ ਪਏ ਨੇ, ਖਾਸ ਕਰ ਜਦੋਂ ਤੋਂ ਚਾਈਨਾ ਪਾਕਿਸਤਾਨ ਇਕਨੋਮਿਕ ਕੋਰੀਡੋਰ ਬਣ ਰਿਹਾ, ਚਾਈਨਾ ਦੇ ਉੱਥੇ ਬੰਦੇ ਆ ਗਏ ਨੇ, ਬਸਤੀਆਂ ਬਣ ਗਈਆਂ ਨੇ, ਉਹਨਾਂ ਦੀ ਡੈਮੋਗ੍ਰਾਫੀ ਚੇਂਜ ਹੋ ਰਹੀ ਹੈ ਅਤੇ ਇਸ ਕਰਕੇ ਉਹ ਵੀ ਪ੍ਰੋਟੈਸਟ ਕਰਦੇ ਨੇ। ਜੇ ਭਾਰਤ ਨਾਲ ਵੀ ਪਾਕਿਸਤਾਨ ਸੋਚੇ ਜੰਗ ਲੜ ਲੂੰਗਾ ਤੇ ਇਹ ਚਾਰ ਪਾਸਿਓਂ ਉਹਦੇ ਵਾਸਤੇ ਮੁਸ਼ਕਲ ਹੋਏਗਾ ਅਤੇ ਇਸ ਚੱਕਰ 'ਚੋਂ ਆਪਦਾ ਬਲੋਚਿਸਤਾਨ ਜਾਂ ਹੋਰ ਪਾਸਾ ਵੀ ਗਵਾ ਸਕਦਾ।
ਕਰਨਲ ਸਾਹਿਬ, ਜਿੱਦਾਂ ਹੁਣ ਭਾਰਤ ਨੇ ਆਪਣਾ ਅਭਿਆਸ ਵੀ ਸ਼ੁਰੂ ਕਰ ਦਿੱਤਾ ਵੀ ਜੰਗ ਦਾ ਅਭਿਆਸ ਕਰਨਾ ਚਾਹੀਦਾ ਆ, ਮੌਕ ਡਰਿਲ ਵੀ ਕਰਨੀ ਸ਼ੁਰੂ ਕਰ ਦਿੱਤੀ ਆ ਵੀ ਆਪਣਾ ਵੀ ਜਿਹੜੇ ਲੋਕਾਂ ਨੂੰ ਵੀ ਅਸੀਂ ਸਿੱਖਿਆ ਦਈਏ ਵੀ ਆਪਾਂ ਜੇ ਇਸ ਤਰ੍ਹਾਂ ਦੀ ਸਥਿਤੀ ਬਣ ਜਾਂਦੀ ਹੈ ਤੇ ਉਹਦੇ ਵਿੱਚ ਕਿਸ ਤਰ੍ਹਾਂ ਬਚਾਅ ਕੀਤਾ ਜਾਂਦਾ ਆ। ਕੀ ਪਾਕਿਸਤਾਨ ਦੇ ਕੋਲ ਐਸਾ ਹਥਿਆਰ ਜਾਂ ਐਸੇ ਕੋਈ ਚੀਜ਼ਾਂ ਹੈਗੀਆਂ ਵੀ ਜਿਹੜਾ ਉਹ ਭਾਰਤ ਦੇ ਨਾਲ ਲੜ ਸਕਦਾ ਜੰਗ?
ਦੇਖੋ, ਮਿਜ਼ਾਈਲਾਂ ਤਾਂ ਦੋਨੇ ਪਾਸੇ ਨੇ, ਪਰ ਫਰਕ ਸਿਰਫ ਇਹ ਹੈ ਕਿ ਸਾਡੇ ਕੋਲੇ ਪ੍ਰਿਥਵੀ ਵਰਗੀ ਮਿਜ਼ਾਈਲ ਹੈ, ਪੱਚੀ ਸੌ ਕਿਲੋਮੀਟਰ ਦੀ ਰੇਂਜ ਹੈ, ਜਿਹੜੀ ਪੱਚੀ ਸੌ ਕਿਲੋਮੀਟਰ ਪਾਕਿਸਤਾਨ ਦੀ ਵਿਡਥ ਵੀ ਨਹੀਂ ਹੈ, ਯਾਨੀ ਪਾਕਿਸਤਾਨ ਦਾ ਲਾਸਟ ਖੂੰਜਾ ਵੀ ਸਾਡੀ ਮਿਜ਼ਾਈਲ ਦੀ ਰੇਂਜ 'ਚ ਹੈ ਤੇ ਸਾਡਾ ਬਹੁਤ ਥੋੜਾ ਏਰੀਆ ਦਿੱਲੀ ਤੋਂ ਪਹਿਲਾਂ ਪਹਿਲਾਂ ਜਿਹੜਾ ਉਹਨਾਂ ਦੀਆਂ ਪੰਜ ਸੌ ਚਾਰ ਸੌ ਕਿਲੋਮੀਟਰ ਦੀ ਰੇਂਜ 'ਚ ਆਉਂਦਾ ਹੈ। ਦੂਜੀ ਗੱਲ, ਕਈ ਲੋਕਾਂ ਨੂੰ ਲੱਗਦਾ ਵੀ ਇਹ ਨਿਊਕਲੀਅਰ ਯੁੱਧ ਹੋ ਜਾਊਗਾ। ਨਿਊਕਲੀਅਰ ਦੀ ਪੋਸੀਬਿਲਿਟੀ ਇੱਥੇ ਬਿਲਕੁਲ ਜ਼ੀਰੋ ਹੈ, ਕਿਉਂਕਿ ਨਿਊਕਲੀਅਰ ਉੱਥੇ ਹਥਿਆਰ ਵਰਤੇ ਜਾਂਦੇ ਨੇ ਜਿੱਥੇ ਡੈਪਥ ਬਹੁਤ ਹੋਵੇ, ਜਿਵੇਂ America ਨੇ ਜਾਪਾਨ ਤੇ ਵਰਤਿਆ, ਕਿਉਂਕਿ ਜਾਪਾਨ ਬਹੁਤ ਦੂਰ ਸੀ। ਜੇ ਪਾਕਿਸਤਾਨ ਇਹ ਚੀਜ਼ ਵਰਤਦਾ, ਕਿਤੇ ਤਿੰਨ ਸੌ ਚਾਰ ਸੌ ਕਿਲੋਮੀਟਰ ਦੇ ਅੰਦਰ ਨਿਊਕਲੀਅਰ ਬੰਬ ਸਿੱਟਦਾ, ਸਾਡੀ ਹਵਾ ਤਕਰੀਬਨ ਦਿਨ 'ਚ ਦੋ ਵਾਰ ਚੇਂਜ ਹੁੰਦੀ ਹੈ। ਇਹਦਾ ਜਿਹੜਾ ਫਾਲ ਆਊਟ ਹੈ, ਹਵਾ ਦੇ ਫਾਲ ਆਊਟ ਨਾਲ ਟਰੈਵਲ ਕਰੇਗਾ। ਇਹ ਵੀ ਹੋ ਸਕਦਾ ਹੈ ਬੰਬ ਭਾਰਤ 'ਚ ਡਿੱਗੇ ਤੇ ਸਾਰਾ ਜਿਹੜਾ ਨਿਊਕਲੀਅਰ ਫਾਲ ਆਊਟ ਹੈ ਪਾਕਿਸਤਾਨ ਦੇ ਅੰਦਰ ਚਲਾ ਜਾਵੇ। ਇਹ ਰਿਵਰਸ ਵੀ ਜਾ ਸਕਦਾ ਔਰ ਪੂਰੇ ਪਾਕਿਸਤਾਨ 'ਚ ਵੀ ਇਹਦੀ ਜਿਹੜੀ ਹੈ ਰੇਡੀਓ ਐਕਟੀਵਿਟੀ ਫੈਲ ਸਕਦੀ ਹੈ। ਇਸ ਕਰਕੇ ਨਿਊਕਲੀਅਰ ਦੇ ਜਿਹੜੇ ਨੇ ਡਰਾਵੇ ਨੇ। ਦੂਜਾ, ਇੰਡੀਆ ਦੀ ਡਿਕਲੇਅਰਡ ਪਾਲਿਸੀ ਹੈ ਨੋ ਫਸਟ ਯੂਜ਼, ਕਿ ਅਸੀਂ ਨਿਊਕਲੀਅਰ ਵੈਪਨ ਪਹਿਲਾਂ ਯੂਜ਼ ਨਹੀਂ ਕਰਾਂਗੇ। ਅਸੀਂ ਜੇ ਸਾਡੇ ਦੇ ਖਿਲਾਫ ਯੂਜ਼ ਕਰੇਗਾ ਤਾਂ ਅਸੀਂ ਕਰਾਂਗੇ, ਪਰ ਸਾਨੂੰ ਯੂਜ਼ ਕਰਨ ਦੀ ਲੋੜ ਨਹੀਂ ਪਏਗੀ ਕਿ ਜੇ ਪਾਕਿਸਤਾਨ ਯੂਜ਼ ਕਰਦਾ ਪਹਿਲਾਂ ਤਾਂ ਉਸੇ ਦਾ ਇਫੈਕਟ ਪਾਕਿਸਤਾਨ ਤੇ ਹੋਏਗਾ, ਉਹ ਉਸ ਤੋਂ ਨਹੀਂ ਕਰੇਗਾ, ਡਰਾਵੇ ਜ਼ਰੂਰ ਮਾਰੇਗਾ। ਬਾਕੀ ਜੇ ਉਹ ਕਰਦਾ ਤੇ ਸੈਕੰਡ ਸਟ੍ਰਾਈਕ ਕੈਪੇਬਿਲਿਟੀ ਤਾਂ ਹੈ ਤੇ ਪਾਕਿਸਤਾਨ ਦੀ ਤੇ ਬਿਲਕੁਲ ਤਬਾਹੀ ਹੋ ਜਾਏਗੀ। ਇੰਡੀਆ 'ਚ ਨੁਕਸਾਨ ਹੋਏਗਾ ਪਰ ਉੱਥੇ ਤਬਾਹੀ ਹੋਏਗੀ।
ਕਰਨਲ ਸਾਹਿਬ, ਇੱਕ ਹੋਰ ਗੱਲ ਦਿਮਾਗ ਦੇ ਵਿੱਚ ਆ ਰਹੀ ਹੈ ਵੀ ਜਿਵੇਂ ਕਿ ਤੁਸੀਂ ਦੋ ਜੰਗਾਂ ਲੜੀਆਂ ਨੇ ਜਾਂ ਦੇਖੀਆਂ ਨੇ ਆਪਾਂ ਕਹਿ ਸਕਦੇ ਹਾਂ, ਤੇ ਇਹ ਜੰਗਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਆ, ਵੀ ਕਿਸ ਤਰ੍ਹਾਂ ਦਾ ਨੁਕਸਾਨ ਹੁੰਦੇ ਨੇ, ਇਹਦੇ ਫਾਇਦੇ ਤਾਂ ਚਲੋ ਹੋਣੇ ਆ ਜਿਹੜੇ, ਤੇ ਉਹਦੇ ਨੁਕਸਾਨ ਵੀ ਕੀ ਕੀ ਹੁੰਦੇ ਨੇ, ਆਵਾਮ ਨੂੰ ਕਿੰਨਾ ਕੁ ਨੁਕਸਾਨ ਹੁੰਦਾ ਆ ਤੇ ਇਹਦੇ ਆਪਾਂ ਨੂੰ ਕੀ ਕੀ ਖਮਿਆਜੇ ਭੁਗਤਣੇ ਪੈ ਸਕਦੇ ਆ। ਪਹਿਲਾਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਤੁਸੀਂ ਦੋ ਜੰਗਾਂ ਦੇਖੀਆਂ ਉਹਦੇ ਬਾਰੇ ਥੋੜ੍ਹੀ ਜਿਹੀ ਚਾਨਣਾ ਪਾਓ।
ਦੇਖੋ, ਦੋ ਜੰਗਾਂ ਮੈਂ ਦੇਖੀਆਂ, ਸ਼੍ਰੀਲੰਕਾ ਆਪਰੇਸ਼ਨ ਦੇਖਿਆ ਤੇ ਕਾਰਗਿਲ ਦੇਖਿਆ। ਬਹੁਤ ਦੋਸਤ ਜਿਹੜੇ ਨਾਲ ਰੋਟੀ ਪਾਣੀ ਖਾਂਦੇ ਸੀ, ਅਗਲੇ ਦਿਨ ਉਹਨਾਂ ਨੂੰ ਪੀਸਸ ਇਕੱਠੇ ਕਰਕੇ ਬੋਰੀਆਂ 'ਚ ਪਾਉਣੇ ਪਏ। ਕਈ ਵਾਰੀ ਤਬੂਤ 'ਚ ਵੇਟ ਨਹੀਂ ਹੁੰਦਾ, ਬੋਡੀਜ਼ ਪੂਰੀ ਵੀ ਨਹੀਂ ਹੁੰਦੀਆਂ। ਜਦੋਂ ਬਲਾਸਟ ਤੋਂ ਬਾਅਦ ਥੋੜ੍ਹੇ ਥੋੜ੍ਹੇ ਪੀਸਿਸ ਮਿਲਦੇ ਆ, ਕੁਛ ਵੇਟ ਪਾ ਕੇ ਉਹਦੇ ਲ ਕੀਤਾ ਜਾਂਦਾ ਕਿ ਬੋਡੀ ਹੈ, ਤਾਂ ਕਿ ਘਰਦਿਆਂ ਨੂੰ ਇੱਕ ਲਾਸਟ ਰਾਈਟ ਕਰਨ ਦਾ ਮੌਕਾ ਮਿਲ ਜੇ। ਬਹੁਤ ਭਿਆਨਕ ਹੁੰਦੀ ਹੈ ਜੰਗ। ਇਹ ਜੋ ਲੋਕ ਇੱਥੇ ਜੰਗ ਦੀਆਂ ਫੜਾਂ ਮਾਰਦੇ ਨੇ, ਇਹਨਾਂ ਨੂੰ ਲੱਗਦਾ ਵੀ ਸ਼ਾਇਦ ਜੰਗ ਇੱਕ ਵੀਡੀਓ ਗੇਮ ਹੈ, ਚੱਲੂਗੀ ਜੇ ਬੰਦ ਹੋ ਜੂਗੀ, ਜਾਂ ਬਾਰਡਰ ਫਿਲਮ ਵਾਂਗੂ ਹੋਊਗੀ, ਜਦ ਮਰਜ਼ੀ ਬਾਰਡਰ ਟੱਪਿਆ ਤੇ ਵਾਪਸ ਆ ਜਾਂਗੇ। ਜੰਗ ਬਹੁਤ ਭਿਆਨਕ ਹੈ। ਜੰਗ 'ਚ ਕੋਈ ਟਰੋਫੀਆਂ ਨਹੀਂ ਹੁੰਦੀਆਂ। ਜੰਗ 'ਚ ਤੁਹਾਨੂੰ ਮਿਲਦੀਆਂ ਨੇ ਯੰਗ ਵਿਡੋਜ਼, ਅਤੇ ਯਤੀਮ ਬੱਚੇ, ਜਿਨ੍ਹਾਂ ਦੀ ਜ਼ਿੰਮੇਵਾਰੀ ਸਾਡੀ ਸੁਸਾਇਟੀ 'ਤੇ ਹੁੰਦੀ ਹੈ ਅਤੇ ਸਾਰੀ ਉਮਰ ਉਹ ਲੇਡੀਜ਼ ਨੂੰ ਕੱਢਣੀ ਹੁੰਦੀ ਹੈ ਛੋਟੇ ਛੋਟੇ ਬੱਚਿਆਂ ਦੇ ਨਾਲ। ਪਹਿਲਾਂ ਇਹ ਸੌਖਾ ਸੀ ਇਕਹੱਤਰ ਦੀ ਲੜਾਈ ਵੇਲੇ, ਕਿਉਂਕਿ ਜੁਆਇੰਟ ਪਰਿਵਾਰ ਸੀ, ਤਿੰਨ ਤਿੰਨ ਚਾਰ ਚਾਰ ਭਰਾ ਹੁੰਦੇ ਸੀ। ਅੱਜ ਕੱਲ੍ਹ ਇੱਕ ਇੱਕ ਬੱਚਾ ਹੈ ਅਤੇ ਉਹ ਵਿਡੋ ਨੂੰ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਅਤੇ ਜੰਗ ਕੋਈ ਵਧੀਆ ਚੀਜ਼ ਨਹੀਂ। ਬਾਕੀ ਤੁਸੀਂ ਦੋ ਜੰਗਾਂ ਦੀ ਗੱਲ ਕਰਦੇ ਹੋ, ਮੈਂ ਜ਼ਿਆਦਾ ਟਾਈਮ ਕਸ਼ਮੀਰ 'ਚ, ਨਾਰਥ ਈਸਟ 'ਚ ਰਿਹਾ। ਜਿਹੜਾ ਬੰਦਾ ਬਾਰਡਰ 'ਤੇ ਡਿਪਲੋਇਡ ਹੈ, ਬੰਦੂਕ ਲੈ ਕੇ ਖੜ੍ਹਾ ਹੈ, ਉਹਦੇ ਵਾਸਤੇ ਤਾਂ ਜੰਗ ਰੋਜ਼ ਹੀ ਚੱਲਦੀ ਹੈ। ਉਹਦੇ ਵਾਸਤੇ ਕੋਈ ਡਿਕਲੇਅਰਡ ਜੰਗ ਦੀ ਲੋੜ ਨਹੀਂ ਹੈ। ਆਪਾਂ ਦੇਖਦੇ ਹਾਂ ਕਿੰਨੀਆਂ ਬਾਡੀਜ਼ ਆਉਂਦੀਆਂ ਨੇ ਅਤੇ ਹੁਣ ਵੀ ਪਿਛਲੇ ਕਿੰਨੇ ਦਿਨਾਂ ਤੋਂ ਲਗਾਤਾਰ ਫਾਇਰਿੰਗ ਚੱਲ ਰਹੀ ਹੈ ਅਤੇ ਉੱਥੇ ਬਾਰਡਰ 'ਤੇ ਡਿਪਲੋਇਡ ਜਿਹੜਾ ਫੌਜੀ ਹੈ ਜਾਂ ਸਿਵਲੀਅਨ ਉੱਥੇ ਰਹਿ ਰਿਹਾ, ਘਰ ਛੱਡ ਕੇ ਭੱਜ ਰਿਹਾ, ਉਹਨਾਂ ਵਾਸਤੇ ਤਾਂ ਜੰਗ ਹੈ। ਬਾਕੀ ਤੁਸੀਂ ਜੰਗ ਦਾ ਆਵਾਮ 'ਤੇ ਕੀ ਅਸਰ ਹੈ? ਡਾਇਰੈਕਟ ਅਸਰ ਤਾਂ ਹੈਗਾ ਵੀ ਠੀਕ ਹੈ, ਕੋਈ ਤਬਾਹੀ ਹੋ ਗਈ ਜਾਂ ਕੁਛ ਹੋ ਗਿਆ। ਇਨਡਾਇਰੈਕਟ ਅਸਰ ਬਹੁਤ ਹੁੰਦਾ ਹੈ। ਕੰਪ ਜਿਹੜੀ ਕੰਟਰੀ ਦੀ ਇਕੋਨਮੀ ਥੱਲੇ ਚਲੀ ਜਾਂਦੀ ਹੈ, ਮਹਿੰਗਾਈ ਵੱਧਦੀ ਹੈ, ਬੇਰੁਜ਼ਗਾਰੀ ਵੱਧਦੀ ਹੈ ਅਤੇ ਲੋਕਾਂ ਨੂੰ ਆਪਦੇ ਘਰ 'ਚ ਬਾਹਰ ਛੱਡ ਕੇ ਜਿਹੜੇ ਬਾਰਡਰ ਦੇ ਪਿੰਡਾਂ ਨੇੜੇ ਦੂਰ ਜਾਣਾ ਪੈਂਦਾ, ਡੰਗਰ ਵੱਛੇ ਨਾਲ ਲਿਜਾਣੇ ਪੈਂਦੇ ਹੈ, ਉਜਾੜਾ ਹੁੰਦਾ ਅਤੇ ਫਸਲਾਂ ਤਬਾਹ ਹੋ ਜਾਂਦੀਆਂ ਨੇ, ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਔਰ ਜੰਗ, ਜਿਵੇਂ ਮੈਂ ਕਹਿ ਰਿਹਾ ਵੀ ਇੱਕ ਲਾਸਟ ਹਥਿਆਰ ਹੁੰਦਾ, ਔਰ ਜੰਗ ਤੋਂ ਪਹਿਲਾਂ ਵੀ ਬਹੁਤ ਜਾਣੀ ਮੌਕੇ ਆਉਂਦੇ ਨੇ ਜਿੱਥੇ ਅਸੀਂ ਜੰਗ ਨੂੰ ਅਵੋਇਡ ਕਰ ਸਕਦੇ ਹਾਂ ਅਤੇ ਕਰਨੀ ਚਾਹੀਦੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸਾਨੂੰ ਜੋ ਜਾਣਕਾਰੀ ਦਿੱਤੀ ਹੈ। ਸੋ ਇਹ ਸਨ ਕਰਨਲ ਦਰਸ਼ਨ ਸਿੰਘ ਢਿੱਲੋਂ, ਜੋ ਕਿ ਬਹੁਤ ਸਮਾਂ ਇਹਨਾਂ ਨੇ ਆਰਮੀ ਦੇ ਵਿੱਚ ਬਤੀਤ ਕੀਤਾ ਆ ਤੇ ਦੋ ਜੰਗਾਂ ਵੀ ਦੇਖੀਆਂ ਨੇ ਤੇ ਆਪਣੀ ਜਿਹੜੀ ਸੀਗੀ ਸਾਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਸੋ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ। ਜੰਗ ਦੇ ਹਮੇਸ਼ਾ ਨੁਕਸਾਨ ਹੀ ਹੁੰਦੇ ਨੇ। ਆਵਾਮ ਦਾ ਬਹੁਤ ਨੁਕਸਾਨ ਹੁੰਦਾ, ਚਾਹੇ ਉਹ ਪਾਕਿਸਤਾਨ ਦੀ ਆਵਾਮ ਹੋਵੇ, ਚਾਹੇ ਉਹ ਹਿੰਦੁਸਤਾਨ ਦੀ ਆਵਾਮ ਹੋਵੇ, ਕਿਉਂਕਿ ਉਜਾੜਾ ਹੀ ਜੰਗ ਦੇ ਨਾਲ ਪੈਦਾ ਹੁੰਦਾ ਆ ਤੇ ਜੰਗ ਤੋਂ ਹਮੇਸ਼ਾ ਬਚਣਾ ਚਾਹੀਦਾ, ਕਿਉਂਕਿ ਟੇਬਲ ਟਾਕ ਵੀ ਇੱਕ ਰਸਤਾ ਹੈਗਾ ਆ, ਕਿਉਂਕਿ ਜੰਗ ਤੋਂ ਬਾਅਦ ਵੀ ਟੇਬਲ ਤੇ ਬਹਿ ਕੇ ਹੀ ਜਿਹੜੀ ਮਸਲਿਆਂ ਦੇ ਹੱਲ ਹੁੰਦੇ ਦੇਖੇ ਗਏ ਆ ਕਈ ਵਾਰੀ। ਪਰ ਹੁਣ ਜਿਹੜਾ ਆਤੰਕਵਾਦ ਦੇ ਖਿਲਾਫ ਜਿਹੜੀ ਕਾਰਵਾਈ ਆ, ਉਹ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਆਤੰਕਵਾਦ ਬਹੁਤ ਹੀ ਲੋਕਾਂ ਨੂੰ ਪ੍ਰਭਾਵਿਤ ਕਰਦਾ ਹੈ, ਕਿਉਂਕਿ ਇਸ ਆਤੰਕਵਾਦ ਨੇ ਬਹੁਤ ਸਾਰੇ ਲੋਕਾਂ ਨੂੰ, ਬੱਚਿਆਂ ਨੂੰ ਯਤੀਮ ਬਣਾਇਆ ਆ, ਜਿਹੜੀਆਂ ਮਹਿਲਾਵਾਂ ਉਹਨਾਂ ਨੂੰ ਵਿਧਵਾ ਬਣਾਇਆ ਤੇ ਕਈ ਮਾਵਾਂ ਦੇ ਜਿਹੜੇ ਪੁੱਤ ਖੋਏ ਨੇ। ਸੋ ਇਸ ਕਰਕੇ ਆਤੰਕਵਾਦ ਦੇ ਖਿਲਾਫ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ, ਪਰ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana ਲਾਈਵ।